ਕੀ ਲੋੜ ਸੀ ਇੰਨਾ ਭੌਂਕਣ ਦੀ? ਤੇਰੀ ਨਾ ਪਟਰ ਪਟਰ ਕਰਨ ਦੀ ਆਦਤ ਨੇ ਨਾ ਤੈਨੂੰ ਕੋਈ ਕੰਮ ਨਹੀਂ ਕਰਨ ਦੇਣਾ।
ਇਹ ਕਰੂ ਕੰਮ। ਮੈਂ ਤਾਂ ਪਹਿਲੇ ਦਿਨ ਹੀ ਦੇਖ ਲਏ ਸੀ ਇਹਦੇ ਲੱਛਣ। ਇਹਨੂੰ ਤਾਂ ਗੱਲਾਂ ਦਾ ਕੜਾਹ ਬਣਾਉਣਾ ਆਉਂਦਾ ਹੈ।
ਅੱਜ ਮੇਰੀ ਵੀ ਸੋਹਣੀ ਇੱਜ਼ਤ ਬਣਾਈ ਐ ਇਹਨੇ।
ਯਾਰ ਕਮਾਲ ਕਰਦੇ ਹੋ। ਉਹ ਜੇ ਹੁਣ ਬੰਦੇ 'ਚ ਹੁਨਰ ਆ, ਬੰਦਾ ਅਗਲੇ ਨੂੰ ਹੁਨਰ ਦੱਸੂਗਾ ਤੇ ਫੇਰ ਹੀ ਕਾਬਲੀਅਤ ਦਾ ਪਤਾ ਲੱਗੂਗਾ।
ਨਾ ਤੈਨੂੰ ਆਉਂਦਾ ਕੀ ਹੈ, ਪਹਿਲਾਂ ਮੈਨੂੰ ਇਹ ਦੱਸ।
ਲੈ ਮਾਸੀ, ਆਉਂਦਾ ਕੀ ਆ? ਇੱਕ ਵਾਰ ਦੀ ਗੱਲ ਸੁਣ ਲਓ। ਬਾਪੂ ਜੀ ਨੇ ਮੈਨੂੰ ਦਿੱਤਾ ਲੱਖ ਰੁਪਈਆ, ਕਹਿੰਦੇ ਝੋਟੀ ਲੈ ਕੇ ਆ।
ਮਾਮੂ, what is ਝੋਟੀ?
ਉਹ ਝੋਟੀ is buffalo ਯਾਰ। ਮੈਂ ਵੜ ਗਿਆ ਸਵੇਰੇ ਤੜਕੇ ਮੰਡੀ, ਜਾ ਕੇ ਵੇਖੀਆਂ ਝੋਟੀਆਂ, ਕੋਈ ਆਖੇ 90,000, ਕੋਈ ਆਖੇ 70,000, ਕੋਈ ਆਖੇ 80,000। ਆ ਮੈਂ ਕਿਹਾ ਆਪਾਂ ਨੂੰ ਨਹੀਂ ਰੇਟ ਪੁੱਗਦਾ। ਨੁੱਕਰ 'ਚ ਮੈਂ ਵੇਖਿਆ ਇੱਕ ਵੱਜਾ ਝੋਟਾ, ਐਡੇ ਸਿਰ ਵਾਲਾ, ਲਿਸ਼ਕ ਰਿਹਾ। ਮੈਂ ਜਾ ਕੇ 20,000 ਰੁਪਈਆ ਫੜਾਇਆ, ਆਪਾਂ ਝੋਟਾ ਲਿਆਂਦਾ। ਸ਼ਾਮੀਂ ਬੰਨ੍ਹਿਆ ਕਿੱਲੇ ਤੇ, ਨਾਲੇ ਬਾਪੂ ਖੁਸ਼, ਨਾਲੇ ਝੋਟਾ ਖੁਸ਼।
ਮੈਨੂੰ ਪਤਾ ਸੀ ਤੂੰ ਇਹੀ ਖੇਹ ਉਡਾਏਂਗਾ। ਜੇ ਝੋਟੀ ਲਿਆਉਂਦਾ ਤਾਂ ਤੜਕੇ ਆਥਣੇ ਧਾਰਾਂ ਚੋਂਦੇ, ਝੋਟੇ ਨੇ ਕੀ ਦੁੱਧ ਦੇਣਾ ਸੀ ਵੇ?
ਆਹ ਤਾਂ ਮੈਂ ਸੋਚਿਆ ਹੀ ਨਹੀਂ।
ਸੋਚਣ ਨੂੰ ਦਿਮਾਗ ਚਾਹੀਦਾ ਹੁੰਦਾ, ਜ਼ੁਬਾਨ ਨਹੀਂ।
ਲੈਂਬਰਾ, ਤੂੰ ਮੇਰੀ ਸਹੁੰ ਖਾ ਕਿ ਅੱਜ ਤੋਂ ਬਾਅਦ ਕੋਈ ਆਲਤੂ ਫਾਲਤੂ ਗੱਲ ਨਹੀਂ ਕਰੇਗਾ। ਬਸ ਉਹੀ ਗੱਲ ਦਾ ਜਵਾਬ ਦੇਂਗਾ ਜੋ ਤੇਥੋਂ ਪੁੱਛੀ ਜਾਵੇ।
ਠੀਕ ਆ ਭੈਣੇ, ਅੱਜ ਤੋਂ ਬਾਅਦ ਸਹੁੰ ਖਾਨਾ ਆ ਬੈਲੀ ਆਣ ਦੀ।
ਮੇਰੀ ਕਿਉਂ ਸਹੁੰ ਖਾਨਾ ਵੇ? ਮੈਨੂੰ ਮਾਰਨਾ ਹੈ? ਸਹੁੰ ਖਾ ਆਪਦੀ ਭੈਣ ਦੀ।
ਓ ਮਾਸੀ, ਕਈ ਵਾਰੀ ਖਾਧੀ ਪੀਤੀ 'ਚ ਟੁੱਟ ਟੁੱਟ ਜਾਂਦੀ ਹੁੰਦੀ ਆ। ਉਹ ਤੇਰੇ ਵਰਗੀ ਤਾਂ ਰਿਸਕ ਘੱਟ ਆ।
Yo, hands up, hands up on the air, in the air. Hey, you, you too, sit down. Give me the cash, give me the cash. Don't act smart. What's that?
Bro.
Drop that.
Last piece, single piece, ਬਸ ਇੱਕੋ ਰਹਿ ਗਿਆ ਯਾਰ।
Give me that. What's this?
ਸਾਲਾ ਚੱਟਿਆ ਜਿਹਾ, ਅਚਾਰ ਫੜਾ ਓਏ। ਤੁਸੀਂ ਗੋਰਿਓ ਪੀਜ਼ਾ ਖਾਣੇ ਹੋ, ਅਚਾਰ ਕਾਹਤੋਂ ਖਾਣ ਲੱਗ ਪਏ ਓ? ਇੱਥੇ ਰੱਖ, ਇੱਥੇ ਰੱਖ। ਕੱਢ ਜੇਬ ਚੋਂ ਪੈਸੇ। ਅਸੀਂ ਤੇ ਪੁੱਤ ਕਦੀ ਗੰਢ ਹੀ ਨਹੀਂ ਚੋਰੀ ਹੋਣ ਦਿੱਤਾ ਓਏ। ਰਾਣੀ ਜਾਣ ਦਾਂਗੇ। ਆ ਫੜ, ਇੱਧਰ ਫੜ। ਤੇਰੀ ਇੰਨੀ ਹਿੰਮਤ ਓਏ, ਸਿੱਧਾ ਹੀ ਹੱਥ ਦੇ ਅਚਾਰ ਨੂੰ ਹੱਥ ਪਾ ਲਿਆ ਤੂੰ ਓਏ। ਉਵੇਂ ਤੇ ਤੈਨੂੰ ਛੱਡ ਹੀ ਦਿੰਦਾ ਭਾਵੇਂ ਮੈਂ।
Thank you.
<laughs>